ਅਗਲੀ ਗੱਲ ਮੌਸਮ ਬਾਰੇ ਆ। ਪਹਿਲਾਂ ਅਸੀਂ ਜੰਗਲੀ ਅੱਗਾਂ ਦੀ ਗੱਲ ਕਰਕੇ ਹਟੇ ਹਾਂ। ਦੂਜਾ, ਅੱਜ ਤੇ ਕੱਲ੍ਹ ਜਿਹੜਾ ਵਾਰਨਿੰਗ ਨੇ, ਐਡਵਾਈਜ਼ਰੀਜ਼ ਨੇ, ਕਈ ਕੁਝ ਜਾਰੀ ਹੋਇਆ ਵਿੰਟਰ ਸਟਾਰਮ ਦੇ ਸੰਬੰਧ ਦੇ ਵਿੱਚ। ਇੱਕ ਵੱਡਾ ਵਿੰਟਰ ਸਟਾਰਮ ਜਿਹੜਾ ਲਗਭਗ ਵੀਹ ਸਟੇਟਾਂ ਦੇ ਉੱਤੇ ਅਸਰ ਪਾਊਗਾ। ਸਨੋ, ਆਈਸ ਤੇ ਦੂਜੀਆਂ ਜਿਹੜੀਆਂ ਕੰਡੀਸ਼ਨਸ ਨੇ ਉਹ ਆ ਰਹੀਆਂ ਨੇ। ਸਦਰਨ ਸਟੇਟਸ ਨੇ ਜਿੰਨੀਆਂ, ਜਿਵੇਂ ਕੁਝ ਏਰੀਏ ਨੇ, ਜਿਵੇਂ ਡੈਲਸ ਆ, ਲਿਟਲ ਰੌਕ ਆ, ਨੈਸ਼ਵਿਲ ਆ, ਇਸੇ ਤਰ੍ਹਾਂ ਐਟਲਾਂਟਾ ਆ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਸਨੋ ਸਟਾਰਮ ਦਾ ਅਸਰ ਹੋ ਰਿਹਾ। ਜਿਹੜਾ ਪਿਛਲੇ ਸਾਲਾਂ ਦੇ ਵਿੱਚ ਆਇਆ, ਉਹਦੇ 'ਚ ਸਭ ਤੋਂ ਵੱਡਾ ਦੱਸਿਆ ਜਾ ਰਿਹਾ। ਸੋ ਇੱਕ ਤਾਂ ਜੇ ਇੱਧਰਲੇ ਪਾਸੇ ਤੁਸੀਂ ਜਾ ਰਹੇ ਹੋ ਜਾਂ ਰਹਿ ਰਹੇ ਹੋ, ਇੱਧਰ ਪਲਾਨ ਕਰਕੇ ਜਾਓ, ਕੁਝ ਵੀ ਹੋ ਸਕਦਾ ਹੈ। ਸਨੋਫਾਲ ਬਹੁਤ ਜ਼ਿਆਦਾ ਤੇ ਫਰੀਜ਼ਿੰਗ ਰੇਨ ਇਹਦੇ ਨਾਲ ਦੱਸੀ ਜਾ ਰਹੀ ਹੈ। ਇਹਦੇ ਨਾਲ ਪਾਵਰ ਆਊਟੇਜ ਵੀ ਹੋ ਸਕਦੀ ਹੈ, ਆਪਣਾ ਉਹ ਵੀ ਪ੍ਰਬੰਧ ਰੱਖਣਾ ਚਾਹੀਦਾ ਤੁਹਾਨੂੰ ਘਰਾਂ ਦੇ ਵਿੱਚ। ਦੂਜਾ, ਜਿਹੜੇ ਰੋਡ ਨੇ ਆਈਸੀ ਹੋ ਜਾਂਦੇ ਆ, ਸਨੋ ਸਨੋ ਹਟ ਜਾਂਦੀ, ਫਿਰ ਉਹ ਜੰਮ ਜਾਂਦੀ ਆ, ਉਹਦੇ ਤੋਂ ਬਾਅਦ ਬਿਲਕੁਲ ਸਲਿੱਪਰੀ ਹੋ ਜਾਂਦੇ ਆ। ਫਲਾਈਟਾਂ ਡਿਲੇ ਹੋ ਰਹੀਆਂ ਨੇ, ਮਤਲਬ ਅੱਜ ਤੇ ਕੱਲ੍ਹ ਇਹ ਹੋਣਾ ਆ। ਸੋ ਇਹ ਨੈਚੁਰਲੀ ਜਿਸ ਵੱਡੇ ਪੱਧਰ ਦਾ ਸਟਾਰਮ ਦੱਸਿਆ ਜਾ ਰਿਹਾ ਇਹ, ਉਹਦੇ ਨਾਲ ਫਲਾਈਟਾਂ ਦੇ ਉੱਤੇ ਅਸਰ ਪਊਗਾ, ਸਕੂਲ ਬੰਦ ਹੋ ਸਕਦੇ ਆ, ਜਿਹੜੇ ਸਕੂਲ ਕਲੋਜ਼ਰਸ ਨੇ ਉਹ ਹੋਣਗੇ ਤੇ ਬਿਜ਼ਨਸ ਡਿਸਟਰਪਟ ਹੋਣਗੇ। ਟਾਈਮਲਾਈਨ ਜਿਹੜੀ ਦਿੱਤੀ ਗਈ ਆ, ਉਹ ਅੱਜ ਸ਼ੁਰੂ ਹੋ ਜਾਣਾ ਇਹ ਟੈਕਸਸ ਦੇ ਵਿੱਚ, ਓਕਲਾਹਾਮਾ ਤੇ ਅਰਕਾਂਸਸ ਦੇ ਵਿੱਚ, ਤੇ ਫਿਰ ਇਹ ਈਸਟ ਵਾਲੇ ਪਾਸੇ ਨੂੰ ਜਾਂਦਾ ਹੈ ਵੀਕਐਂਡ ਦੇ ਉੱਤੇ, ਮਿਡ ਐਟਲਾਂਟਿਕ ਤੇ ਨਾਰਥ ਈਸਟ ਦੇ ਵਿੱਚ। ਡੈਲਸ ਦੇ ਵਿੱਚ ਤਿੰਨ ਤੋਂ ਛੇ ਇੰਚ ਇਹਨਾਂ ਨੇ ਸਨੋ ਦੱਸੀ ਆ ਤੇ ਆਈਸੀ ਰੋਡਸ ਉੱਥੇ ਹੋ ਸਕਦੇ ਆ, ਹੋ ਸਕਦੇ ਕਿ ਹੋਣਗੇ। ਲਿਟਲ ਰੌਕ ਦੇ ਵਿੱਚ ਛੇ ਤੋਂ ਦਸ ਇੰਚ ਜਿਹੜੀ ਸਨੋ ਆ ਫਰੀਜ਼ਿੰਗ ਕੰਡੀਸ਼ਨਸ ਦੇ ਨਾਲ। ਜਿਹੜੀ ਸਨੋ ਆ, ਉਹ ਬਾਅਦ ਦੇ ਵਿੱਚ ਜਿਹੜੀ ਸਲੀਟ ਆਈਸ ਬਣ ਜਾਂਦੀ ਆ ਤੇ ਜਿਹਦੇ ਨਾਲ ਜਿਹੜੇ ਰੋਡ ਨੇ ਉਹ ਸਲਿੱਪਰੀ ਹੋ ਜਾਂਦੇ ਆ। ਰੈਲਿਕ ਦੇ ਵਿੱਚ ਇੱਕ ਤੋਂ ਤਿੰਨ ਇੰਚ ਸਨੋ ਤੇ ਉਸ ਤੋਂ ਬਾਅਦ ਜਿਹੜੀਆਂ ਆਈਸੀ ਕੰਡੀਸ਼ਨਸ ਦੱਸੀਆਂ ਜਾ ਰਹੀਆਂ ਨੇ। ਮਿਡ ਵੈਸਟ ਤੇ ਨਾਰਥ ਈਸਟ ਦੀਆਂ ਸਟੇਟਸ, ਜਿਵੇਂ ਮਿਸੂਰੀ ਆ, ਇਲੀਨੋਇਸ ਆ, ਇੰਡੀਆਨਾ ਆ, ਓਹਾਇਓ ਆ, ਇਹਨਾਂ ਸਾਰਿਆਂ ਦੇ ਵਿੱਚ ਤਿੰਨ ਤੋਂ ਛੇ ਇੰਚ ਤੱਕ ਸਨੋ ਦੱਸੀ ਜਾ ਰਹੀ ਆ, ਜਦੋਂ ਕਿ ਜਿਹੜੇ ਮਿਡ ਐਟਲਾਂਟਿਕ ਨੇ ਤੇ ਨਾਰਥ ਈਸਟ ਨੇ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਸਨੋ ਪੈ ਸਕਦੀ ਹੈ। ਸੋ ਆਰਕਟਿਕ ਕੋਲਡ ਜਿਹੜਾ ਸਟਾਰਮ ਆ, ਟੈਂਪਰੇਚਰ ਥੱਲੇ ਜਾਊਗਾ, ਸਿੰਗਲ ਡਿਜਿਟ ਲੋ ਹੋਊਗਾ ਕਈ ਇਲਾਕਿਆਂ ਦੇ ਵਿੱਚ, ਸਪੈਸ਼ਲੀ ਸਾਊਥ ਤੇ ਸਾਊਥ ਦੇ ਵਿੱਚ ਤੇ ਓਹਾਇਓ ਵੈਲੀ ਦੇ ਵਿੱਚ। ਸੋ ਟੈਕਸਸ ਜਿਹੜਾ ਉਹ ਆਪਣੇ ਆਪ ਨੂੰ ਤਿਆਰ ਕਰ ਰਿਹਾ। ਵੀਹ ਸੌ ਇੱਕੀ ਦਾ ਜਿਹੜਾ ਆਰਕਟਿਕ ਬਲਾਸਟ ਹੋਇਆ ਸੀ ਟੈਕਸਸ ਦੇ ਵਿੱਚ, ਉਹਦੇ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਪਾਵਰ ਗ੍ਰਿਡ ਆ ਉਹਨਾਂ ਨੂੰ ਮਜ਼ਬੂਤ ਕਰ ਲਿਆ ਸੀ, ਪਰ ਜਿਹੜੀ ਫਰੀਜ਼ਿੰਗ ਟੈਂਪਰੇਚਰ ਆ ਉਹ ਦੱਸਿਆ ਜਾ ਰਿਹਾ ਇਸ ਵੇਲੇ। ਸੋ ਆਰਕਟਿਕ ਏਅਰ ਜਿਹੜੀ ਆ ਉਹ ਫਿਰ ਉੱਧਰੋਂ ਹਵਾ ਲਗਾਤਾਰ ਆਉਂਦੀ ਆ ਤੇ America ਦੇ ਉੱਤੇ ਤੇ ਲੋ ਟੈਂਪਰੇਚਰ ਜਿਹੜਾ ਆ ਉਹ ਕਾਫੀ ਜ਼ਿਆਦਾ ਅਗਲੇ ਹਫਤੇ ਇਹਦਾ ਅਸਰ ਪਊਗਾ। ਸੋ ਇੱਧਰਲੇ ਪਾਸੇ ਹੁਣ ਇਹਨੂੰ ਜਿਹੜਾ ਜੇ ਤੁਸੀਂ ਉੱਧਰਲੇ ਇਲਾਕਿਆਂ 'ਚ ਜਾ ਰਹੇ ਹੋ ਜਾਂ ਹੈਗੇ ਹੋ, ਥੋੜ੍ਹਾ ਜਿਹਾ ਧਿਆਨ ਨਾਲ ਰਿਹਾ ਜਾਵੇ।